ਵੇ ਬਹੁਤਾ ਨਾ ਖੂਹ ਤੇ ਜਾਇਆ ਕਰ, ਦਿਨ ਖੜੇ ਖੇਤ ਚੋਂ ਆਇਆ ਕਰ। ਫਿਰ ਖਹਿ ਕੇ ਲੰਘਦਾ ਵੀਰ ਤੇਰਾ ਜਦ ਕੋਈ ਨਹੀਂ ਹੁੰਦਾ ਘਰ ਵੇ, ਮੈਨੂੰ ਖਤਰਾ ਹੋ ਗਿਆ। ਸੁੰਨੀ ਨਾ ਛੱਡਿਆ ਕਰ ਵੇ, ਮੈਨੂੰ ਖਤਰਾ ਹੋ ਗਿਆ। ਨੀ ਮੇਰਾ ਇੱਕਮਾ ਜਾਇਆ ਵੀਰਾ ਨੀ, ਕਿਉਂ ਕਰਦੀ ਰਹੇ ਕਚੀਰਾ ਨੀ? ਫਿਰ ਕੀ ਹੋ ਗਿਆ ਜੇ ਨਾਲ ਖਹਿ ਗਿਆ, ਤੂੰ ਕਿੱਧਰ ਚੱਲੀ ਖਰਨੀ, ਕੀ ਮੂੰਹ ਵਿੱਚ ਪਾ ਲੂ? ਬਹੁਤਾ ਨਾ ਡਰਿਆ ਕਰ ਨੀ, ਕੀ ਮੂੰਹ ਵਿੱਚ ਪਾ ਲੂ? ਵੇ ਕਿੰਨਾ ਚਿਰ ਹੋ ਗਿਆ ਫਿਰਦੇ ਨੂੰ, ਨਾ ਸੂਤ ਕਹਾਣੀ ਆਉਂਦੀ ਵੇ। ਉਹ ਜਿਸ ਵੇਲੇ ਦੀ ਭਾਲ ਕਰੇ, ਮੈਂ ਫਿਰਦੀ ਜਾਨ ਲੁਕਾਉਂਦੀ ਵੇ। ਸੁਣ ਚੰਨਾ ਵੇ, ਮੈਂ ਕੀਹਦੀ ਕੀਹਦੀ ਮੰਨਾਂ ਵੇ। ਫਿਰ ਹੋਇਆ ਇਸ਼ਕ ਵਿੱਚ ਅੰਨ੍ਹਾ ਵੇ, ਮੈਥੋਂ ਨਹੀਂ ਹੁੰਦਾ ਜਰ ਵੇ, ਮੈਨੂੰ ਖਤਰਾ।